ਵੀਰ ਜੀ, ਸ਼ੁਰੂਆਤ ਐਂ ਕੀਤੀ ਹੈ ਵੀ ਮੰਮਾ ਨਾਲ ਗੱਲ ਕੀਤੀ ਸੀਗੀ ਵੀ ਅਸੀਂ ਆਪਣਾ ਕੰਮ ਕਰਨਾ, ਉਹ ਕਹਿੰਦੇ ਵੀ ਆਪਣਾ ਨਾ ਫਰੂਟ ਚਾਟ ਦਾ ਕੰਮ ਸ਼ੁਰੂ ਕਰ ਲਓ। ਵੀਰ ਜੀ, ਇਹ ਮਤਲਬ ਤਾਂ ਕਰਕੇ ਅਲੱਗ ਤੋਂ ਕਰਤਾ ਵੀ ਅੱਜ ਕੱਲ੍ਹ ਸਾਰਿਆਂ ਨੂੰ ਨਾ ਫਾਸਟ ਫੂਡ ਦਾ ਉਹ ਹੋਇਆ ਹੋਇਆ ਵਾ, ਭੁੱਖ ਮਿਟਾਉਣ ਲਈ।
ਹਾਂ, ਖਾਣ ਦਾ ਕਰੇਜ, ਹਾਂ।
ਹਾਂਜੀ ਹਾਂਜੀ, ਤਾਂ ਕਰਕੇ ਆਪਾਂ ਅਲੱਗ ਤੋਂ ਇਹ ਨਾਲ ਸ਼ੁਰੂ ਕਰ ਲਿਆ ਸੀਗਾ ਜੀ। ਵੀਰ ਜੀ, ਇਹ ਆਪਣੇ ਸਪੈਸ਼ਲ ਮਤਲਬ ਹੁੰਦੇ ਆ ਕੁਲਚੇ, ਤੇ ਜਿੱਥੇ ਵੀ ਮਰਜ਼ੀ ਚੈੱਕ ਕਰਾ ਲਓ।
ਬੋਲੇ ਬਿਲਕੁਲ। ਹੂੰ। ਓਕੇ।
ਹਾਂਜੀ, ਵਧੀਆ, ਮਤਲਬ ਅਸੀਂ ਸਪੈਸ਼ਲ ਆਰਡਰ ਦੇ ਕੇ ਬਣਵਾਉਂਦੇ ਹਾਂ ਜੀ। ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਨਾ ਔਖਾ ਨਹੀਂ ਲੱਗਿਆ, ਕਿਉਂਕਿ ਆਪਾਂ ਨਾ ਫੈਕਟਰੀ 'ਚ ਬਹੁਤ ਹਾਰਡ ਵਰਕ ਕੀਤਾ ਹੋਇਆ ਸੀਗਾ ਜੀ, ਤਾਂ ਕਰਕੇ ਇਹ ਕੰਮ ਔਖਾ ਨਹੀਂ ਲੱਗਿਆ।
ਹਾਂ।
ਪਹਿਲਾਂ ਤੋਂ ਹੀ ਨਹੀਂ ਸ਼ੁਰੂ ਕੀਤੇ ਇਹ ਆਪਾਂ, ਤੇ ਆਪਾਂ ਫਿਰ ਲਾਉਣ ਲੱਗ ਗਏ ਸੀਗੇ ਜੀ।
ਹੂੰ। ਇਹ ਸ਼ੁਰੂਆਤ ਵੀਰੇ ਕਿਵੇਂ ਕੀਤੀ, ਕੀ ਕੁਛ ਇਹਦੇ ਤੁਸੀਂ ਮੀਨਸ ਕਾਰਟ ਦੇ ਵਿੱਚ ਸ਼ੁਰੂ ਕੀਤਾ, ਜਿੱਦਾਂ ਦੱਸਿਆ ਨਾ ਵੀ ਪਹਿਲਾਂ ਫਰੂਟ ਚਾਟ ਲਾਉਂਦੇ ਸੀਗੇ ਤੇ ਹਾਂ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ, ਸ਼ੁਰੂਆਤ ਐਂ ਕੀਤੀ ਹੈ ਵੀ ਮੰਮਾ ਨਾਲ ਗੱਲ ਕੀਤੀ ਸੀਗੀ ਵੀ ਅਸੀਂ ਆਪਣਾ ਕੰਮ ਕਰਨਾ, ਉਹ ਕਹਿੰਦੇ ਵੀ ਆਪਣਾ ਨਾ ਫਰੂਟ ਚਾਟ ਦਾ ਕੰਮ ਸ਼ੁਰੂ ਕਰ ਲਓ, ਨਾਲੇ ਸਾਰਿਆਂ ਨੂੰ ਵਧੀਆ ਖਾਣ ਨੂੰ ਮਿਲੂਗਾ ਜੀ।
ਹੂੰ।
ਤੇ ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰ ਲਿਆ ਤੇ ਵਧੀਆ ਚੱਲ ਪਿਆ ਜੀ, ਰਿਸਪੌਂਸ ਵਧੀਆ। ਹਾਂਜੀ ਹਾਂਜੀ, ਘੈਂਟ।
ਰਿਸਪੌਂਸ ਵਧੀਆ ਮਿਲਿਆ। ਫਿਰ ਅ, ਹੁਣ ਦੇਖਦੇ ਹਾਂ ਵੀ ਹਨਾ ਨਾਲ ਤੁਸੀਂ ਫਾਸਟ ਫੂਡ ਵੀ ਨਾਲ ਰੱਖੇ, ਜਿੱਥੇ ਕੁਲਚੇ ਤੇ ਨਾਲ ਬਰਗਰ ਵੀ ਰੱਖੇ ਆ, ਤੇ ਇਹ ਚੀਜ਼ਾਂ ਸ਼ੁਰੂ ਕਰਨ ਦਾ ਕਿਵੇਂ ਨਾਲ ਸਬੱਬ ਬਣਿਆ?
ਹਾਂਜੀ ਵੀਰ ਜੀ।
ਕਿਉਂਕਿ ਫਰੂਟ ਚਾਟ ਇੱਕ ਅਲੱਗ ਕਨਸੈਪਟ ਆ ਜਾਂਦਾ ਤੇ ਆਹ ਚੀਜ਼ਾਂ ਅਲੱਗ ਕਨਸੈਪਟ ਆ ਜਾਂਦੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਪਤਾ ਕੀ ਆ, ਸਭ ਨੂੰ ਅਲੱਗ-ਅਲੱਗ ਮਤਲਬ ਅਲੱਗ-ਅਲੱਗ ਆ ਕਰ ਦਿੰਦੇ ਆ।
ਤੇ ਅ, ਕਿਵੇਂ ਦੱਸ ਰਿਹਾ ਸੀਗਾ ਮੈਂ ਕਿਹਾ ਜਿਵੇਂ ਸਾਰਾ ਅਲੱਗ ਕਨਸੈਪਟ ਆ, ਤੇ ਫਿਰ ਉਹ ਕਿਵੇਂ ਨਾਲ?
ਵੀਰ ਜੀ, ਇਹ ਮਤਲਬ ਤਾਂ ਕਰਕੇ ਅਲੱਗ ਤੋਂ ਕਰਤਾ ਵੀ ਅੱਜ ਕੱਲ੍ਹ ਸਾਰਿਆਂ ਨੂੰ ਨਾ ਫਾਸਟ ਫੂਡ ਦਾ ਉਹ ਹੋਇਆ ਹੋਇਆ ਵਾ, ਮਤਲਬ ਭੁੱਖ ਮਿਟਾਉਣ ਲਈ।
ਹਾਂ, ਖਾਣ ਦਾ ਕਰੇਜ, ਹਾਂ।
ਹਾਂਜੀ ਹਾਂਜੀ, ਤਾਂ ਕਰਕੇ ਆਪਾਂ ਅਲੱਗ ਤੋਂ ਇਹ ਨਾਲ ਸ਼ੁਰੂ ਕਰ ਲਿਆ ਸੀਗਾ ਜੀ।
ਹੂੰ। ਮੈਂ ਕੁਲਚੇ ਦੇਖ ਰਿਹਾ, ਬੜੇ ਸ਼ਾਨਦਾਰ ਹੈ, ਫੁੱਲੇ ਫੁੱਲੇ ਬਿਲਕੁਲ।
ਵੀਰ ਜੀ, ਇਹ ਆਪਣੇ ਸਪੈਸ਼ਲ ਮਤਲਬ ਹੁੰਦੇ ਆ ਕੁਲਚੇ, ਤੇ ਜਿੱਥੇ ਵੀ ਮਰਜ਼ੀ ਚੈੱਕ ਕਰਾ ਲਓ।
ਹੂੰ। ਓਕੇ।
ਹਾਂਜੀ, ਵਧੀਆ, ਮਤਲਬ ਅਸੀਂ ਸਪੈਸ਼ਲ ਆਰਡਰ ਦੇ ਕੇ ਬਣਵਾਉਂਦੇ ਆ ਜੀ।
ਅੱਛਾ, ਆਪਣੇ ਸਪੈਸ਼ਲ ਬਣਵਾਏ ਹੋਏ ਨੇ ਇਹ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਵੀਰੇ। ਤੇ ਫਿਰ ਤੇ ਨਾਲ ਇਹਦੇ ਕਿੱਦਾਂ ਇਹਦੀ ਫੀਲਿੰਗ ਕਿਸ ਚੀਜ਼ ਦੀ ਹੁੰਦੀ ਆ?
ਹਾਂਜੀ ਵੀਰ ਜੀ। ਕੁਲਚੇ ਦੇ ਨਾਲ ਫੀਲਿੰਗ ਵੀਰ ਜੀ ਇਕੱਲੇ ਛੋਲਿਆਂ ਨਾਲ ਹੀ ਹੁੰਦੀ ਆ, ਮਤਲਬ ਮਿਕਸ ਨਹੀਂ ਕੁਛ ਕਰਦੇ ਆਪਾਂ।
Okay okay.
ਹਾਂਜੀ ਹਾਂਜੀ।
ਤੇ ਆਪਾਂ ਗੱਲ ਕਰ ਰਹੇ ਸੀ ਤੇ ਮੈਂ ਕਿਹਾ ਵੀਰੇ ਫਿਰ ਅ, ਪਰਿਵਾਰ ਚ ਕੌਣ ਕੌਣ ਹੈਗਾ ਘਰ?
ਪਰਿਵਾਰ 'ਚ ਵੀਰ ਜੀ ਆਪਣੇ ਮੇਰੇ ਮੰਮਾ ਨੇ ਜੀ ਤੇ ਮੇਰੇ ਸਿਸਟਰ ਨੇ, ਤੇ ਤਾਂ ਕਰਕੇ
ਹੂੰ। ਹੂੰ।
ਪਸੰਦ ਆ ਗਏ।
ਮੇਰੇ ਮੰਮਾ ਨੇ ਮੰਮਾ ਨੇ ਤੇ ਮੇਰੇ ਸਿਸਟਰ ਨੇ ਜੀ, ਤੇ ਮੈਂ ਆ ਤੇ ਮੇਰੇ ਵਾਈਫ ਨੇ ਜੀ।
ਹਾਂਜੀ। ਓਕੇ।
ਹਾਂਜੀ, ਮੇਰੇ ਪਾਪਾ ਨਹੀਂ ਹੈਗੇ ਜੀ।
ਉਹ ਉਸ ਤੋਂ ਉਸ ਤੋਂ ਬਾਅਦ ਸ਼ੁਰੂ ਕੀਤੀ ਫਿਰ ਤੁਸੀਂ ਇਹ ਕੰਮ?
ਹਾਂਜੀ, ਉਹ ਤੋਂ ਬਾਅਦ ਹੀ ਸ਼ੁਰੂ ਕੀਤੇ ਸੀਗੇ ਜੀ।
ਹੂੰ, ਉਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ?
ਉਸ ਤੋਂ ਪਹਿਲਾਂ ਮੈਂ ਡਾਈ ਮੇਕਰ ਸੀਗੇ ਜੀ।
ਡਾਈ ਮੇਕਰ ਸੀਗੇ।
ਹਾਂਜੀ ਹਾਂਜੀ।
ਅੱਛਾ, ਮਤਲਬ ਲੋਹੇ ਦੇ ਕੰਮ ਤੋਂ ਅ, ਕਹਿ ਲਓ ਸਿੱਧਾ ਫੂਡ ਦੇ ਕੰਮ ਤੇ ਆਉਣਾ, ਬਿਲਕੁਲ ਇਹ ਵੀ ਇੱਕ ਅਲੱਗ ਹੀ ਚੇਂਜ ਸਾਰਾ ਜੀਵਨ ਦੇ ਵਿੱਚ ਹੈ।
ਹਾਂਜੀ, ਇਹ ਤਾਂ ਹੈ ਵੀਰ ਜੀ, ਬਹੁਤ ਮਤਲਬ ਅਲੱਗ ਚੇਂਜ ਆ ਜੀ, ਤੇ ਲੋਹੇ ਦੇ ਕੰਮ ਤੋਂ ਆਉਣਾ ਬਹੁਤ ਅਲੱਗ ਚੀਜ਼ ਆ ਜੀ। ਬਾਕੀ ਪਰਮਾਤਮਾ ਜੋ ਕਰਾਉਂਦਾ ਜੀ, ਤਾਂ ਕਰਕੇ ਜੀ।
ਬਿਲਕੁਲ। ਹੂੰ। ਕਿੰਨਾ ਕੁ ਔਖਾ ਹੋਇਆ ਫਿਰ ਵੀ ਜਿੱਥੇ ਅ, ਪਹਿਲਾਂ ਇੱਕ ਦਿਨੇ ਉੱਠ ਕੇ ਫੈਕਟਰੀ ਜਾਣਾ, ਪਰ ਉੱਥੇ ਹੁਣ ਜਦੋਂ ਸਵੇਰੇ ਉੱਠਦੇ ਹੋਵੋਗੇ, ਸਾਰਾ ਸਮਾਨ ਤਿਆਰ ਕਰਨਾ, ਫਿਰ ਇੱਥੇ ਆ ਕੇ ਖੜਨਾ ਸਾਰਾ ਦਿਨ, ਉਹ ਚੀਜ਼ਾਂ।
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਨਾ ਔਖਾ ਨਹੀਂ ਲੱਗਿਆ, ਕਿਉਂਕਿ ਆਪਾਂ ਨਾ ਫੈਕਟਰੀ 'ਚ ਬਹੁਤ ਹਾਰਡ ਵਰਕ ਕੀਤਾ ਹੋਇਆ ਸੀਗਾ ਜੀ, ਤਾਂ ਕਰਕੇ ਇਹ ਕੰਮ ਔਖਾ ਨਹੀਂ ਲੱਗਿਆ ਪਹਿਲਾਂ ਤੋਂ ਹੀ, ਕਿਉਂਕਿ ਮੈਂ ਪਾਪਾ ਨਾਲ ਵੀ ਹੈਲਪ ਕਰਾਉਂਦਾ ਹੁੰਦਾ ਸੀਗਾ ਜੀ ਛੋਟੇ ਹੁੰਦੇ।
ਹਾਂ। ਓਕੇ।
ਹਾਂਜੀ, ਉਹਨਾਂ ਦਾ ਆਪਣਾ ਵਰਕਸ਼ਾਪ ਸੀਗੀ।
ਉਹਨਾਂ ਦਾ ਕੀ ਕੰਮ ਸੀਗਾ ਜੀ? ਓਕੇ ਜੀ।
ਹਾਂਜੀ ਹਾਂਜੀ।
ਅੱਛਾ, ਵੀ ਸ਼ੁਰੂ ਤੋਂ ਅਹ, ਮੈਂ ਕਹਿ ਲਓ ਜਿੱਦਾਂ ਹਨਾ ਪੰਜਾਬੀ ਬੰਦਾ ਸ਼ੁਰੂ ਤੋਂ ਮਿਹਨਤੀ ਹੁੰਦਾ, ਉਹਨੂੰ ਹੁੰਦਾ ਵੀ ਅਸੀਂ ਕੰਮ ਹੀ ਕਰਨਾ ਹੈ ਤੇ ਕੰਮ ਫਿਰ ਕੋਈ ਵੀ ਹੋਵੇ ਤੇ ਉਹ 'ਚ ਫਤਿਹ ਜ਼ਰੂਰ ਕਰਨੀ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਹੈ, ਸਹੀ ਗੱਲ ਹੈ ਜੀ।
ਤੇ ਬਈ ਹੁਣ ਕਾਰਟ ਤੁਸੀਂ ਦੱਸਦੇ ਸੀਗੇ ਵੀ ਕਾਰਟ ਵੀ ਬੜੀ ਇੱਕ ਕਹਿ ਲਓ, ਪਹਿਲਾਂ ਕਿੱਦਾਂ ਸ਼ੁਰੂਆਤ ਕਿਵੇਂ ਹੋਈ ਸੀ ਇਹ?
ਵੀਰ ਜੀ ਮਤਲਬ ਫੈਕਟਰੀ ਲੱਗੇ ਸੀ ਉੱਥੇ, ਸਟੱਡੀ ਆ ਮਤਲਬ ਇੰਨੇ ਸੈਲਰੀ ਨਹੀਂ ਭਰਦੇ ਸੀਗੇ, ਤਾਂ ਕਰਕੇ ਸਾਨੂੰ ਕਰਨਾ ਪਿਆ।
ਹੂੰ।
ਮਤਲਬ ਪਹਿਲਾਂ ਦੋ ਬਾਈ ਤਿੰਨ ਦੇ ਟੇਬਲ ਤੇ ਸਟਾਰਟ ਕੀਤਾ ਸੀਗਾ ਜੀ।
ਅੱਛਾ ਜੀ।
ਹਾਂਜੀ, ਉਹ ਵੀ ਵੀਡੀਓ ਸਾਡੇ ਕੋਲੇ ਪਈਆਂ ਨੇ, ਤੇ ਉਹ ਤੇ ਸਟਾਰਟ ਕੀਤਾ ਸੀਗਾ।
ਹੂੰ।
ਉਹ ਤੋਂ ਬਾਅਦ ਫਿਰ ਮਾਲਕਾਂ ਨੇ ਕਾਰਡ ਦਵਾਤੇ ਜੀ, ਤੇ ਉਹ ਤੋਂ ਬਾਅਦ ਫਿਰ ਕੰਮ ਵੱਧਦਾ ਗਿਆ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਕਹਿ ਲਓ ਵੀ ਦਿਨ ਬਰ ਦਿਨ ਜੇ ਜਿੱਧਰ ਹੁਣ ਤੁਸੀਂ ਹੱਥ ਪਾ ਰਹੇ ਹੋ ਨਾ, ਤੇ ਵਾਹਿਗੁਰੂ ਤਰੱਕੀ ਬਖਸ਼ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕਾਰਟ ਵੀ ਹੋ ਗਈ ਆਪਣੀ, ਨਾਲ ਫਰੂਟ ਚਾਟ ਦੇ ਨਾਲ ਇੱਕ ਅਲ- ਅਲੱਗ ਕਨਸੈਪਟ ਵੀ ਸ਼ੁਰੂ ਕੀਤਾ ਹੋਇਆ ਕੁਲਚਿਆਂ ਦਾ ਤੇ ਬਰਗਰ ਦਾ।
ਹਾਂਜੀ ਹਾਂਜੀ।
ਤੇ ਇਹ ਕਿਵੇਂ ਸਾਰਾ ਕੁਝ ਮੈਨੇਜ ਕਰਦੇ ਹੋ? ਨਾਲ ਵਾਈਫ ਵੀ ਹੱਥ ਵਟਾਉਂਦੇ ਨੇ ਨਾਲ?
ਹਾਂਜੀ ਵੀਰ ਜੀ, ਸਾਰਾ ਮਤਲਬ ਵਾਈਫ ਦਾ ਹੀ ਹੱਥ ਆ, ਮਤਲਬ ਸਾਰਾ ਉਹੀ ਤਿਆਰ ਕਰਕੇ ਦਿੰਦੇ ਨੇ, ਤੇ ਜਿਹੜਾ ਵੀ ਸਮਾਨ ਆ, ਟਿੱਕੀਆਂ ਹੋ ਗਈਆਂ, ਸਾਰਾ ਉਹੀ ਤਿਆਰ ਕਰਕੇ ਦਿੰਦੇ ਆ ਮੈਨੂੰ, ਤੇ ਫਿਰ ਮੈਂ ਇੱਥੇ ਲਾ ਲੈਣਾ ਹੁੰਦਾ ਵਾ।
ਹਾਂ। ਹੂੰ। ਓਕੇ।
ਤੇ ਸਾਰਿਆਂ ਦਾ ਯੋਗਦਾਨ ਆ ਇਹਦੇ ਵਿੱਚ ਜੀ, ਤੇ ਉਹਨਾਂ ਦਾ ਵੀ ਪੂਰਾ ਪੂਰਾ ਹੱਥ ਆ, ਉਹ ਵੀ ਨਾਲ ਪੂਰੀ ਹੈਲਪ ਕਰਾਉਂਦੇ।
ਹੂੰ। ਮਤਲਬ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਘਰ ਸਾਰਾ ਤੁਸੀਂ ਸੰਭਾਲਿਆ?
ਹਾਂਜੀ ਹਾਂਜੀ ਵੀਰ ਜੀ।
ਭੈਣਾਂ ਦੇ ਵਿਆਹ ਵੀ ਖੁਦ ਹੀ ਕਰੇ?
ਹਾਂਜੀ, ਭੈਣ ਦਾ ਵਿਆਹ ਵੀ ਆਪ ਹੀ ਕੀਤਾ ਜੀ।
ਹਾਂ, ਕਿੰਨੀਆਂ, ਇੱਕ ਭੈਣ ਸੀ, ਦੋ ਸੀਗੇ ਜੀ?
ਇੱਕ ਭੈਣ ਜੀ।
ਇੱਕ ਭੈਣ ਆ।
ਹਾਂਜੀ ਹਾਂਜੀ।
ਤੇ ਅੱਛਾ, ਉਹਦਾ ਵੀ ਆਨੰਦ ਕਾਰਜ ਆਪ ਹੀ ਕਰਵਾਏ ਨੇ?
ਹਾਂਜੀ, ਆਪ ਹੀ ਕਰਵਾਏ ਆ।
ਬਈ ਕਿੰਨੀਆਂ ਖੁਸ਼ ਹੁੰਦੀ ਆ ਭੈਣ ਵੀ ਕਿ ਵੀਰਾ ਹੁਣ ਅਹ ਕਹਿ ਲਓ ਆਪਣੇ ਪੈਰਾਂ ਤੇ ਸਟੈਂਡ ਹੈ ਤੇ ਆਪ ਜਿਹੜਾ ਹੱਥੀਂ ਕੰਮ ਕਰ ਰਿਹਾ ਸਾਰਾ।
ਹਾਂਜੀ, ਭੈਣ ਸਾਰੇ ਖੁਸ਼ ਹੁੰਦੇ ਆ ਜੀ, ਵਧੀਆ ਚੱਲੀ ਜਾਂਦਾ ਜੀ।
ਹੂੰ। ਪਰ ਮਾਤਾ ਜੀ ਖੁਸ਼ ਹੁੰਦੇ ਨੇ ਵੀ?
ਹਾਂਜੀ, ਮਾਤਾ ਜੀ ਵੀ ਪੂਰੇ ਖੁਸ਼ ਹੁੰਦੇ ਆ।
ਤੇ ਹੁਣ ਅੱਗੇ ਦਾ ਕੀ ਸੋਚਿਆ ਵੀਰੇ ਇਸ ਤੋਂ ਬਾਅਦ? ਅਹ,
ਅੱਗੇ ਦਾ ਵੀਰ ਜੀ ਮਤਲਬ ਆਪਾਂ ਥੋੜਾ ਜ਼ਿਆਦਾ ਕਰਾਂਗੇ, ਕਾਟ ਥੋੜੀ ਵੱਡੀ ਲੈਣੀ ਆ ਆਪਾਂ ਮਾਲਕ ਦੇ ਮਿਹਰ ਨਾਲ ਹੀ।
ਹੂੰ। ਅੱਛਾ ਜੀ। ਓਕੇ।
ਹਾਂਜੀ, ਤੇ ਹਾਂਜੀ ਲੱਗੇ ਹੋਏ ਆ ਜੀ।
ਅੱਛਾ, ਲੱਗੇ ਹੋਏ ਹੋ ਹੈਂ। ਮੈਂ ਦੇਖ ਰਿਹਾ ਛੋਲੇ ਵੀ ਜਿਹੜੇ ਆਪਾਂ ਦੇਖਦੇ ਹਾਂ ਵੀ ਅਹ ਦੂਜੀਆਂ ਰੇਹੜੀਆਂ ਤੇ ਜੇਕਰ ਦੇਖਦੇ ਹਾਂ ਤਾਂ ਉਹ ਇਸ ਤਰੀਕੇ ਨਾਲ ਬਿਲਕੁਲ ਖਿਲੇ ਹੋਏ ਨਹੀਂ ਹੁੰਦੇ ਇਦਾਂ ਜਿੱਦਾਂ ਬਿਲਕੁਲ ਸਾਫ਼।
ਹਾਂਜੀ ਵੀਰ ਜੀ, ਆ ਦੇਖੋ।
ਵੀਰੇ ਆਲੂ ਨਹੀਂ ਪਾਉਂਦੇ ਇਹਦੇ ਅੰਦਰ?
ਨਹੀਂ ਵੀਰ ਜੀ, ਆਲੂ ਨਹੀਂ ਪਾਉਂਦੇ ਆਪਾਂ, ਕੱਲੇ ਛੋਲੇ, ਜਿੰਨੇ ਮਰਜ਼ੀ ਮਤਲਬ ਜਿੰਨਾ ਮਰਜ਼ੀ ਲੱਗ ਜਾਵੇ, ਕੱਲੇ ਛੋਲੇ ਹੁੰਦੇ ਆ, ਕੱਲੇ ਛੋਲੇ ਪਾਉਣੇ ਆ।
ਇਕੱਲੇ ਛੋਲੇ। ਹਾਂ, ਪਰ ਕੱਲ ਪਾਉਣੇ ਇਕੱਲੇ ਛੋਲੇ ਆ।
ਵੀਰ ਜੀ ਦੋ ਮਿੰਟ ਲੱਗਣਗੇ। ਨਹੀਂ ਨਹੀਂ, ਮਿਰਚ ਨਹੀਂ ਪਾਉਂਦੇ, ਦੋ ਮਿੰਟ ਲੱਗਣਗੇ ਬਸ।
ਕੋਈ ਨਹੀਂ।
ਜਦੋਂ ਕੋਈ ਕਸਟਮਰ ਆਉਂਦਾ ਉਸੇ ਉਹਦੇ
ਹਾਂਜੀ ਹਾਂਜੀ, ਇਕੱਲੇ ਭਰਨੇ ਹੀ।
ਮਤਲਬ ਉਸੇ ਟਾਈਮ ਹੀ ਸਾਰਾ ਤਿਆਰ ਕਰਦੇ ਹੋ ਨਾ, ਗਰਮ ਵੀ ਅ, ਅ, ਮਸਾਲਾ ਸਾਰਾ ਤਿਆਰ ਉਸੇ ਟਾਈਮ।
ਹਾਂਜੀ, ਇਹ ਤਾਂ ਫਰੈਸ਼ ਫਰੈਸ਼ ਹੀ ਹੁੰਦਾ ਵੀਰ ਜੀ ਨਾਲ ਹੀ, ਕਿਉਂਕਿ ਖਰਾਬ ਚੀਜ਼ ਨਹੀਂ ਮਤਲਬ ਆਪਾਂ ਦਿੰਦੇ, ਤਾਂ ਕਰਕੇ।
ਹੂੰ ਠੀਕ ਠੀਕ ਹੈ ਜੀ। ਬਾਬਾ ਜੀ, ਜੇਕਰ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤਾਂ ਕਿੱਥੇ ਆ ਸਕਦਾ ਵਾ?
ਹਾਂਜੀ ਵੀਰ ਜੀ। ਵੀਰ ਜੀ, ਆਪਣੇ ਕੋਲੇ ਆਹ ਗਿੱਲਾਂ ਪਿੰਡ ਤੇ ਸਾਹਮਣੇ ਜਸਦੇਵ ਸਿੰਘ ਨਗਰ ਗੁਰਦੁਆਰਾ ਹੈਗਾ ਜੀ।
ਹੂੰ ਠੀਕ ਹੈ ਜੀ।
ਹਾਂਜੀ, ਉੱਥੇ ਆ ਸਕਦੇ ਹੋ।
ਤੇ ਕੀ ਸਮਾਂ ਕੀ ਹੁੰਦਾ ਆਪਣਾ ਇੱਥੇ ਜੀ?
ਆਪਣਾ ਸਮਾਂ ਹੁੰਦਾ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਜੀ।